ਹਾਂਜੀ, ਬਹੁਤ ਪਿਆਰਾ ਡਿਜ਼ਾਈਨ ਆਇਆ ਜੀ ਕਾਟਨ ਮਸਲੀਨ ਦੇ ਵਿੱਚ। ਏਕੇ ਟੈਕਸ ਬ੍ਰਾਂਡ ਦੀ ਕਲੈਕਸ਼ਨ ਹੈ ਜੀ। ਬਹੁਤ ਸੋਹਣਾ ਡਿਜ਼ਾਈਨ ਹੈ। ਦੇਖੋ ਜੀ, ਤਿੰਨ ਕਲਰ ਨੇ, ਲੈਮਨ ਕਲਰ ਹੈ ਜੀ। ਪਹਿਲੀ ਗੱਲ ਡਿਜ਼ਾਈਨਿੰਗ ਦੇਖੋ ਜੀ, ਬਹੁਤ ਸੋਹਣੀ ਡਿਜੀਟਲ ਪ੍ਰਿੰਟ ਦੀ ਡਿਜ਼ਾਈਨਿੰਗ ਆਊਗੀ, ਨਾਲ ਬਾਟਮ ਆਊ ਸ਼ੈਡੋ ਪ੍ਰਿੰਟ ਦੀ, ਸੈਲਫ ਪ੍ਰਿੰਟ ਦੀ ਬਾਟਮ ਹੈ ਸੇਮ ਬੇਸ ਦੀ ਜੀ। ਏਕੇ ਟੈਕਸ ਬ੍ਰਾਂਡ ਦਾ ਸੂਟ ਹੈ, ਆਪਣੇ ਕੋਲ ਆਫਰ ਦੇ ਵਿੱਚ ਹੈ ਜੀ। ਪ੍ਰਾਈਸ ਹੈਗਾ 850, ਸਿਰਫ ਆਪਣੇ ਕੋਲ ਸਿਰਫ 500 ਰੁਪਏ ਦਾ ਸੂਟ ਹੈ ਜੀ। 850 ਦਾ, ਸਿਰਫ 500 ਰੁਪਏ ਦਾ ਜੀ। ਤਿੰਨ ਕਲਰ ਨੇ, ਕਾਟਨ ਦੇ ਵਿੱਚ ਹੈ ਜੀ, ਕਾਟਨ ਮਸਲੀਨ ਕੱਪੜਾ। ਬਹੁਤ ਸੋਹਣੇ ਤਿੰਨ ਕਲਰ ਆਏ ਨੇ। ਦੇਖੋ ਜੀ, ਤਿੰਨੇ ਕਲਰ ਬਹੁਤ ਸੋਹਣੇ ਆਏ ਨੇ, ਸਮਰ ਚਾਰਟ ਦੇ ਕਲਰ ਨੇ ਜੀ। ਦੇਖੋ, ਲੈਮਨ ਹੈ ਜਿਵੇਂ, ਬਹੁਤ ਸੋਹਣਾ ਕਲਰ ਲੈਮਨ। ਨੈਕਸਟ ਫਰੋਜੀ ਹੈ ਜੀ, ਨੈਕਸਟ ਆਊ ਬੇਬੀ ਪਿੰਕ। ਤਿੰਨ ਕਲਰ ਨੇ, ਤਿੰਨੇ ਕਲਰ ਦੇਖੋ ਜੀ, ਕਿੰਨੇ ਸ਼ਾਨਦਾਰ ਕਲਰ ਨੇ। ਆਫਰ ਪ੍ਰਾਈਸ ਹੈ ਜੀ ਓਨਲੀ 500, 500 ਰੁਪਏ ਓਨਲੀ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਹੈ ਜੀ। ਕਲਰ ਦੇਖੀ ਚਲੋ ਜੀ, ਬਹੁਤ ਸੋਹਣੇ ਸੋਹਣੇ ਕਲਰ ਨੇ, ਸਮਰ ਚਾਰਟ ਦੇ ਕਲਰ ਨੇ। 2.5 metre shirt, 2.5 metre bottom, shadow print ਦੀ, ਸੈਲਫ ਪ੍ਰਿੰਟ ਦੀ ਬਾਟਮ ਹੈ ਸੇਮ ਬੇਸ ਦੀ ਜੀ। ਪ੍ਰਾਈਸ ਹੈਗਾ 500 ਜੀ। ਮਾਰਕੀਟ ਪ੍ਰਾਈਸ ਹੈਗਾ 850 ਜੀ। ਆਪਣੇ ਕੋਲ ਆਫਰ ਤੇ ਹੈ ਏਕੇ ਟੈਕਸ ਬ੍ਰਾਂਡ ਦੇ ਸੂਟ ਸਿਰਫ 500 ਰੁਪਏ ਦਾ ਜੀ। ਬਹੁਤ ਸੋਹਣਾ ਸੂਟ ਹੈ ਜੀ, ਬੇਬੀ ਪਿੰਕ ਕਲਰ ਹੈ। ਦੇਖੋ ਜੀ, ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਚਲੋ। ਆਫਰ ਪ੍ਰਾਈਸ ਓਨਲੀ 500 ਹੈ ਜੀ। ਲੋ ਜੀ, ਕਲਰ ਦੇਖੋ ਜੀ, ਨੈਕਸਟ ਆਊਗਾ ਸਰਦਾਈ ਫਰੋਜੀ ਜੀ। ਬਹੁਤ ਪਿਆਰੇ ਕਲਰ ਨੇ, ਬਹੁਤ ਸੋਹਣਾ ਪ੍ਰਾਈਸ ਹੈ, ਓਨਲੀ 500। ਮਾਰਕੀਟ ਪ੍ਰਾਈਸ ਹੈ 850 ਜੀ। ਲੋ ਜੀ, ਨੈਕਸਟ ਦੇਖੋ ਜੀ, ਬਹੁਤ ਸੋਹਣਾ ਕਲਰ ਹੈ ਜੀ। ਦੇਖੋ ਜੀ, ਕਿੰਨੇ ਸੋਹਣੇ ਸੋਹਣੇ ਕਲਰ ਆ ਗਏ। ਤਿੰਨੇ ਕਲਰ, ਬਾਟਮ ਸੈਲਫ ਪ੍ਰਿੰਟ ਦੀ ਜੀ। ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ, ਦੀ ਬੈਸਟ ਡਿਜ਼ਾਈਨਿੰਗ ਹੈ। ਜਲਦੀ ਜਲਦੀ ਸਕਰੀਨਸ਼ਾਟ ਲਈ ਚਲੋ, ਬੁੱਕ ਕਰ ਚਲੋ ਜੀ। ਓਨਲੀ 500, ਸ਼ਿਪਿੰਗ ਫ੍ਰੀ ਹੈ ਆਨਲਾਈਨ ਪੇਮੈਂਟ ਤੇ।